ਸਤਿ ਸ਼੍ਰੀ ਅਕਾਲ ਜੀ। ਆਜੋ ਮਿਲਦੇ ਹਾਂ ਇੱਕ ਨਵੇਂ ਦਿਨ ਤੇ ਇੱਕ ਨਵੀਂ ਗੱਲਬਾਤ ਦੇ ਨਾਲ। ਮੌਸਮ ਅੱਜ ਪੂਰਾ ਵਧੀਆ, ਵੈਦਰ ਸੋਹਣਾ, ਧੁੱਪ ਕੜਕਾ, ਧੁੱਪ ਕਨੀ ਦੇਖਿਆ ਨਹੀਂ ਜਾਂਦਾ ਵੈਸੇ, ਅੱਖਾਂ ਤੋਂ ਪਤਾ ਹੀ ਲੱਗ ਗਿਆ ਹੋਊ ਤੁਹਾਨੂੰ। ਤੇ ਸੋਹਣੀ ਧੁੱਪ ਅੱਜ ਜਿਹਨੂੰ ਕਹਿ ਦਈਏ, ਠੀਕ ਹੈ ਨਾ। ਤੇ ਆਜੋ ਚੱਲਦੇ ਹਾਂ ਤੇ ਮਿਲਾਉਣੇ ਆ ਇੱਕ ਨਵੇਂ ਦਿਨ ਤੇ ਨਵੀਂ ਗੱਲਬਾਤ ਦੇ ਨਾਲ ਤੁਹਾਨੂੰ। ਸੇ ਮਾਰੋ ਨਿਗਾਹ ਬਾਈ, ਦੇਖੋ ਧੁੱਪ ਦੇਖੋ ਤੁਸੀਂ, ਪੂਰੀ ਸ਼ਾਨਦਾਰ ਤੇ ਪੂਰੀ ਕੜਾਕੇ ਦੀ ਧੁੱਪ ਜਿਹਨੂੰ ਕਹਿੰਦੇ ਆ। ਸੋਹਣਾ ਦਿਨ ਅੱਜ। ਅੱਜ ਬੂਟੇ ਬਾਟਿਆਂ ਨੂੰ ਵੀ ਠੀਕ ਆ, ਕੱਲ੍ਹ ਪਾਣੀ ਪੂਣੀ ਵਧੀਆ ਲੱਗਿਆ ਸੀਗਾ। ਕਾਰ ਧੋਤੀ ਤੀ ਜਦੋਂ, ਉਹ ਪਰਾਂ ਰਹਿ ਗਏ, ਉਧਰ ਪਾਣੀ ਅੱਜ ਲਾ ਦਿਆਂਗੇ ਖੈਰ ਸ਼ਾਮ ਨੂੰ। ਥੋੜ੍ਹਾ ਜਿਹਾ ਇੱਕ ਬਾਰਿਸ਼ ਦੇ ਵੀ ਐਂ ਸੀ ਬਾਰਿਸ਼ ਆਉਣੀ ਆ। ਘਾਹ ਥੋੜ੍ਹਾ ਠੰਡ ਕਰਕੇ ਥੋੜ੍ਹਾ ਜਿਹਾ ਕੁਰੇ ਨੇ ਕਰਤਾ ਕਮਲਾ ਜਿਹਾ, ਤੇ ਕੁਛ ਆ ਪਲਾਂਟ ਪਲੂੰਟ ਹੁਣ ਇੱਥੇ ਨਵੇਂ ਇੱਕ ਦੋ ਲਿਆਵਾਂਗੇ, ਕਰਦੇ ਆ ਐਡ ਔਨ, ਠੀਕ ਹੈ ਨਾ ਜੀ। ਤੇ ਬਾਕੀ ਚੱਲਦੇ ਆ, ਅੱਜ ਦੇ ਕੇ ਆਉਣਾ ਗੇੜਾ ਫੇੜਾ, ਦਿਨ ਹੈ ਸੋਹਣਾ। ਬਾਈ ਜੀ ਮਿਲੋ ਇੱਧਰ ਢਿੱਲੋਂ ਸਾਹਿਬ ਨੂੰ, ਲਾਡੀ ਬਾਈ, ਇੱਧਰ ਅਮਨ, ਇੱਧਰ ਹਰਵਿੰਦਰ ਬਾਈ, ਇੱਧਰ ਫੇਰ ਆ ਗਿਆ ਅਮਨ, ਇੱਧਰ ਸਾਡੇ ਢਿੱਲੋਂ ਰਾਜੂ ਬਾਈ ਆ ਗਿਆ, ਠੀਕ ਹੈ, ਕੈਨੇਡੀਅਨ ਬੰਦੇ। ਤੇ ਮੈਂ ਤਾਂ ਗਿਆ ਸੀ ਸੌਂ ਅਸਲ ਵਿੱਚ, ਆ ਕੇ ਇਹਨਾਂ ਨੇ ਦੱਬਿਆ ਮੈਨੂੰ ਤਾਂ, ਹੈਨਾ। ਮਿਲੇ ਜੇ ਲਾਡੀ ਆਪਾਂ ਤਾਂ ਖਾਸੇ ਸਾਲਾਂ ਬਾਅਦ, ਹਨਾ।
ਹਾਂ ਬਾਈ, ਆ ਜਦੋਂ ਤੁਸੀਂ ਚੱਲ ਗਏ।
ਹਾਂ, ਉਦੋਂ ਬਾਅਦ ਆਪਾਂ ਫੋਨ ਫੋਨ ਤੇ ਵੈਸੇ ਪਤਾ ਗੱਲਾਂ ਹੁੰਦੀਆਂ ਰਹੀਆਂ।
ਤੇ ਹਾਂਜੀ, ਮੈਂ ਤੇ ਰਾਜੂ ਤਾਂ ਮੈਨੂੰ ਲੱਗਦਾ ਵੀ
ਕਿੰਨੇ ਸਾਲਾਂ ਬਾਅਦ ਰਾਜੂ ਤੂੰ ਅਮਨੇ ਨੂੰ ਕਿੰਨੇ, ਲਾਡੀ ਨੂੰ ਕਿੰਨੇ?
10 ਦੇ ਮਿਲੇ ਪਏ ਅੱਜ।
14-15 ਸਾਲ ਹੋ ਗਏ।
14-15 ਸਾਲ।
ਨਹੀਂ, ਤੂੰ ਰਾਜੂ ਆ ਤਾਂ ਕੈਨੇਡਾ ਤੋਂ ਕਈ ਵਾਰੀ ਗਿਆ ਸੀ।
ਆ ਗਿਆ ਮੈਂ ਤਿੰਨ ਦਫਾ ਆ ਗਿਆ।
ਤਿੰਨ ਵਾਰੀ ਆ ਗਿਆ। ਹਾਂ, ਮੈਂ ਤਾਂ ਆਇਆ ਹੀ ਨਹੀਂ, ਮੈਂ ਤਾਂ ਉੱਪੜੇ ਹੀ ਨਹੀਂ ਨਾ।
ਇੱਕ ਵਾਰੀ ਵੀ ਨਹੀਂ ਆਏ ਉਹਦੇ, ਫਸਟ ਟਾਈਮ ਆਏ?
ਹਾਂ, ਮੈਂ ਪਹਿਲੀ ਵਾਰੀ। ਤੇ ਯਾਰ ਵੀ ਤੂੰ ਚੰਡੀਗੜ੍ਹ ਵਗ ਗਿਆ ਸੀ ਫਿਰ?
ਬਸ ਨਾਲ ਹੀ ਸੀ, ਇਕੱਠੇ ਸੀ ਉਦੋਂ।
ਅੱਛਾ, ਸਾਰੇ ਹੀ?
ਹੋਰ।
ਬੜੇ ਬੱਲੇ ਬੱਲੇ ਬੱਲੇ। ਚਲੋ, ਐ ਕਰਕੇ ਬਈ ਭਰਾਵਾਂ ਨੂੰ ਮਿਲ ਕੇ ਖੁਸ਼ੀ ਹੁੰਦੀ ਹੈ। ਹਾਂ, ਬਿਲਕੁਲ ਬਈ, ਬਿਲਕੁਲ ਜੀ।
ਚੰਗਾ ਲੱਗਿਆ ਮਿਲ ਕੇ।
ਸਪੈਸ਼ਲੀ ਜ਼ਿਕਰ ਕੀਤਾ ਮੈਂ।
ਕੁਦਰਤੀ ਅੱਜ ਸਬੱਬ ਬਣ ਗਿਆ।
ਨਹੀਂ ਨਹੀਂ, ਮੈਂ ਤਾਂ ਇੱਕ ਤਾਂ ਲਾਡੀ ਬਾਈ ਨੂੰ ਫੋਨ ਵੀ ਕਰੀ ਗਿਆ, ਜਿੱਦੇ ਸਾਰੇ ਆਪਣਾ ਯਾਰ ਦੋਸਤ ਗੈਦਰਿੰਗ ਜੀ ਕਰੀ ਸੀ, ਗੈਟ ਟੂਗੇਦਰ ਜੀ, ਉਦੋਂ ਵੀ ਮੈਂ ਤਾਂ ਫੋਨ ਤੈਨੂੰ ਮੈਸੇਜ ਮੈਨੂੰ, ਹਾਂ, ਫਿਰ ਉਹ ਸਾਰੇ ਕਹਿੰਦੇ ਯਾਰ ਮਿਸ ਨਾ ਹੋਵੇ ਕੋਈ ਵੀ ਬੰਦਾ, ਵੀ ਕੇਰਾਂ ਇਕੱਠੇ ਹੋਈਏ।
ਸਪੈਸ਼ਲ ਮੈਨੂੰ ਐਂ ਜੇ ਫੋਨ ਆਇਆ, ਮੈਨੂੰ ਲੱਗਿਆ ਮੈਂ ਕਿਹਾ ਮਿਲ ਕੇ ਜਾਈਏ।
ਨਹੀਂ, ਵਧੀਆ ਕੀਤਾ, ਵਧੀਆ ਕੀਤਾ। ਅਮਨਾ ਥੋੜ੍ਹਾ ਸੁਸਤ ਆ।
ਮੈਂ ਕਿਹਾ ਵੀ ਚੱਲ ਗਏ
ਨਾ ਨਾ, ਮੈਂ ਤਾਂ ਬਾਈ, ਮੈਂ ਤਾਂ ਕਦੇ ਵੀਡੀਓ 'ਚ ਜ਼ਿਕਰ ਵੀ ਨਹੀਂ ਕਰਿਆ। ਮੈਂ ਤਾਂ ਪੱਕੇ ਤੌਰ ਤੇ, ਮੈਂ ਤਾਂ PR card ਵਿਹਲਾ ਪਿਆ ਲਾਡੀ, ਕਿਸੇ ਨੂੰ ਚਾਹੀਦਾ ਦੇ ਦਿਓ। ਹਾਂ, ਆਪਣਾ ਪਾਸਪੋਰਟ ਵੀ ਦੇ ਦਿਆਂਗੇ ਕਿਸੇ ਨੂੰ।
ਨਹੀਂ, ਇਹਦੇ ਸਦਕੇ ਹੀ ਮਿਲੇ ਅੱਜ ਆਪਾਂ।
ਅੱਛਾ, ਰਵਿੰਦਰ।
ਹਾਂ, ਇਹਨੇ ਯਾਦ ਕੀਤਾ।
ਇੱਥੇ ਹੈਗੇ, ਕਹਿੰਦਾ ਗਏ ਨਹੀਂ।
ਨਹੀਂ, ਨਹੀਂ, ਸਹੀ।
ਮੈਂ ਕਿਹਾ ਮੈਂ ਹੋ ਸਕਦਾ ਸ਼ਾਇਦ ਮੈਂ ਕਿਹਾ ਪੁਰਾਣੀ।
ਇਹਨੇ ਜੱਗੂ ਨੂੰ ਪੁੱਛਿਆ ਫਿਰ।
ਅੱਛਾ, ਹਾਂ, ਵੀ ਗਿਆ ਕਿ ਮੈਂ ਇੱਥੇ, ਠੀਕ ਠੀਕ ਹੈ, ਨਹੀਂ ਨਹੀਂ, ਹਾਂ।
ਪੁੱਛਿਆ ਇਹਨੇ ਜੱਗੂ ਨੂੰ।
ਜੱਗੂ ਨਾਲ ਗੱਲ ਹੋਈ।
ਮੈਂ ਕੁਦਰਤੀ ਮੈਂ ਫੋਨ ਚੱਕਿਆ ਵੀ ਨਹੀਂ, ਮੈਂ ਪਿਆ ਸੁੱਤਾ। ਇੱਕ ਫੋਨ ਆਉਂਦੇ ਬਹੁਤ ਆ। ਬਹੁਤ ਆਉਂਦੇ ਆ।
ਵਧੀਆ ਹੋ ਗਿਆ। ਹਰਵਿੰਦਰ ਦੇ ਜ਼ਰੀਏ ਅੱਜ ਆਪਣਾ ਮੇਲਾ ਹੋ ਗਿਆ ਵਧੀਆ।
ਹਾਂ ਹਾਂ, ਇਹ ਤਾਂ ਇਸ ਗੱਲ ਨੂੰ ਤਕੜਾ ਕਰ। ਕੁਦਰਤੀ ਤੂੰ ਦੇਖ ਲੈ ਲਾਡੀ, ਆਪਾਂ ਰਾਜੂ ਨੂੰ ਮਿਲਣਾ ਸੀ ਅੱਜ ਤਾਂ।
ਹਾਂ, ਬਿਲਕੁਲ। ਮੈਂ
ਪਰਸੋਂ ਮੈਨੂੰ ਜ਼ਿਕਰ ਕਰੀ ਗਿਆ ਰਾਜੂ, ਉੱਥੇ ਅਸੀਂ ਪ੍ਰੋਗਰਾਮ 'ਚ ਇਕੱਠੇ ਸੀਗੇ ਉਹਦੇ।
ਇਹ ਮੈਨੂੰ ਕਹਿੰਦਾ ਪਛਾਣ ਲਿਆ, ਮੈਂ ਕਿਹਾ ਲੈ, ਆਪਾਂ ਕਿਵੇਂ?
ਮੈਂ ਇਹਨੂੰ ਕਹੀ ਗਿਆ, ਮੈਂ ਦੇਖਦੇ।
ਇਹ ਕੈਨੇਡੀਅਨ ਜਿਹਾ ਲੱਗਦਾ ਨਾ ਪੂਰਾ।
ਪਹਿਚਾਣਦਾ ਕਿ ਨਹੀਂ, ਮੈਂ ਕਿਹਾ ਫੇਸ ਬਦਲ ਗਏ ਨਾ ਹੁਣ ਤਾਂ।
ਹਾਂ ਹਾਂ, ਬਦਲ ਜਾਂਦੇ ਆ ਬਾਈ।
ਉਹਦੇ ਕਰਕੇ।
ਪਰ ਜਿਹੜੇ ਬਾਈ ਬਤੀਤ ਕੀਤੇ ਵੇ ਹਨਾ ਸਾਲ।
ਬਿਲਕੁਲ ਜੀ। ਲਓ ਬਾਈ ਜੀ, ਮੈਂ ਤਾਂ ਲੇਟਿਆ ਪਿਆ ਸੀ ਬੈੱਡ ਤੇ, ਆਹ ਦੇਖ ਲਓ।
ਆਣਾ ਜਾਣਾ। ਮੋਟਰ ਤੇ ਆਏ।
ਹਾਂ, ਲੱਗਿਆ ਸੀ ਉਹ ਮੇਰੇ ਤੇ ਕਮੈਂਟ।
ਲਓ ਜੀ ਬਾਈ ਜੀ, ਅੱਜ ਤੁਹਾਨੂੰ ਨਵੇਂ ਖਿਡਾਰੀ ਨਾਲ ਮਿਲਾਉਣੇ ਇੱਕ ਨਾ। ਓਹੋ ਹੋ ਹੋ ਹੋ। ਮੰਨਦੇ ਹੋ? ਇਹ ਗੱਲਬਾਤ ਹੈ ਕਹਿੰਦੇ। ਇਹੋ ਜਿਹਾ ਚੱਲਦਾ ਲੱਗਦਾ ਤੇ ਇਹੋ ਜਿਹੀ ਇਹਦੀ ਸੁੰਦਰਤਾ। ਮਤਲਬ ਜਦੋਂ ਉੱਡਦਾ ਤਾਂ ਲੱਗਦਾ ਤਾਂ ਸੋਹਣਾ ਇਹ ਪੂਰਾ। ਮੈਂ ਕਿਹਾ ਦਿਖਾਈਏ ਤੁਹਾਨੂੰ ਅੱਜ ਇਹ। ਲਓ ਜੀ, ਇਹ ਗੱਲਾਂ ਬਾਤਾਂ ਵਿਹਲੇ ਸੀ ਅੱਜ। ਪਿੰਕਾ ਕਹਿੰਦਾ ਵੀ ਤੁਸੀਂ ਦਿਖਾਇਆ ਹੀ ਨਹੀਂ ਕਦੇ ਮੈਨੂੰ, ਅੱਜ ਇਹਨੂੰ ਚਲਾ ਕੇ ਦਿਖਾਤਾ ਆਪਾਂ। ਅੱਗੇ ਪੁਰਾਣੇ ਜ਼ਮਾਨੇ 'ਚ ਬੁੜੇ ਕਹਿੰਦੇ ਉੱਡਣ ਖੜੋਲਾ, ਇਹ ਉੱਡਣ ਖੜੋਲਾ ਬਾਈ, ਬੁੜੀਆਂ ਕਹਿੰਦੀਆਂ ਹੁੰਦੀਆਂ ਪੁਰਾਣੀਆਂ। ਇਹ ਅੱਜ ਦੀ ਨਵੀਂ 21ਵੀਂ ਸਦੀ ਦਾ ਉੱਡਣ ਖੜੋਲਾ ਇਹ। ਲਓ ਜੀ, ਕਰਾ ਦਈਏ ਇਹਨੂੰ ਟੇਕ ਆਫ। ਚੱਕੋ। ਠੀਕ ਹੈ ਜੀ, ਇਹ ਹੈ ਕਹਿੰਦੇ 21ਵੀਂ ਸਦੀ ਦਾ ਉੱਡਣ ਖੜੋਲਾ ਜੀ। ਦਿਨ ਹੋ ਗਿਆ ਗਰਮ। ਇੱਧਰ ਮੈਂ ਤੇ ਨਾਲ ਮੇਰੇ ਭੁੱਲਰ ਸਾਹਿਬ, ਅਸੀਂ ਚੱਲੇ ਆਂ ਹੁਣ ਬਾਜ਼ਾਰ 'ਚ। ਇੱਕ ਦੋ ਕੰਮ ਜੇ ਸੀਗੇ, ਇੱਕ ਤਾਂ ਕਾਰਤੂਸ ਲੈਣੇ ਸੀਗੇ ਪਿਸਟਲ ਦੇ, ਅਸੀਂ ਉੱਧਰ ਨੂੰ ਚੱਲੇ ਆਂ ਰੌਣੇ, ਤੇ ਉਹ ਚੱਕ ਲਈਏ। ਇੱਕ ਦੋ ਨਿੱਕੇ ਮੋਟੇ ਕੰਮ ਹੋਰ ਐ, ਤੇ ਫਿਰ ਚੱਲ ਕੇ ਤੇ ਕਰਕੇ ਤੇ ਫਿਰ ਤੁਹਾਨੂੰ ਦਿਨ ਹੈਗਾ ਪੂਰਾ ਕੜਕ ਜਿਹਨੂੰ ਕਹਿ ਦਈਏ ਪੂਰੀ, ਠੀਕ ਹੈ ਨਾ? ਤੇ ਜਾਂਦੇ ਆ ਤੇ ਫਿਰ ਦੇਖਦੇ ਆ ਕੀ ਗੱਲਬਾਤ ਹੈ। ਮੇਨ ਬਾਜ਼ਾਰ 'ਚ ਆ ਗਏ ਸੀ ਮੈਂ ਤੇ ਬਾਈ। ਇੱਥੇ ਹੁਣ ਸਮਾਨ ਲੈਣ ਅਸੀਂ ਉਡੀਕੀ ਜਾਂਦੇ ਆ। ਥੋੜਾ ਬਹੁਤਾ ਸਮਾਨ ਸੀ, ਲਿਆਉਂਦਾ ਮੁੰਡਾ ਅੰਦਰੋਂ, ਆਉਂਦਾ ਫਿਰ ਉਹ ਤੋਂ ਫੜਦੇ ਆ ਅਸੀਂ, ਠੀਕ ਹੈ ਨਾ? ਤੇ ਫਿਰ ਅਸੀਂ ਹੌਲੀ ਹੌਲੀ ਪਾਉਣੇ ਘਰ ਨੂੰ ਚਾਲੇ, ਗੇੜਾ ਫੇੜਾ ਦੇਤਾ। ਤੇ ਰਸ਼ ਬਹੁਤ ਆ ਬਾਜ਼ਾਰ 'ਚ ਵੈਸੇ, ਗੱਡੀ ਕਾਰ ਤੇ ਆਉਣਾ ਕੋਈ ਸੌਖਾ ਕੰਮ ਨਹੀਂ ਹੈ ਨਾ ਭੁੱਲਰ ਸਾਹਿਬ?
ਹਾਂਜੀ।
ਬਹੁਤ ਵੱਡੀ ਜੱਦੋਜਹਿਦ ਹੈ।
ਬਹੁਤ ਵੱਡੀ।
ਇਹ ਤਾਂ ਖਾਈ ਆਪਣੇ ਕੋਲ ਰੀਟਾ ਰਾਣੀ ਤੇ ਨੋਵਾ ਤੁਹਾਨੂੰ ਪਾਂ ਪਾਂ ਕਰੀ ਜਾਂਦੇ ਖੜੇ ਇੱਥੇ। ਲਓ ਬਾਈ ਜੀ, ਸਮਾਨ ਸੱਲਾ ਫੜਾ ਗਿਆ ਖਾਸਾ ਲਿਫਾਫੇ 'ਚ ਪਾ ਕੇ, ਤੇ ਚੱਲ ਕੇ ਘਰੇ ਦੇਖਦੇ ਆ ਫਿਰ ਆਪਾਂ ਇਹਨੂੰ, ਠੀਕ ਹੈ ਨਾ ਜੀ? ਮੋਟੇ ਮੋਟੇ ਤੇ 31 31 ਨੰਬਰ ਸੋਹਣਾ ਹੈ ਨਾ ਜੀ?
ਦੂਰੇ ਜੇ ਫਿਰ ਚਾਚੇ ਨੂੰ ਖੁੱਲ ਮਿਲ ਗਈ ਇੱਥੇ, ਫਿਰ ਚਾਚਾ ਘਰ ਖਰਾਬ।
ਜੀ ਵਿਆਹ ਆ ਗਿਆ ਇੱਕ ਹੋਰ। ਅਸਲ ਵਿੱਚ ਰਿਸ਼ਤੇਦਾਰ ਨਾ ਚਾਹੁੰਦੇ ਨੇ ਵੀ ਪਤਲੇ ਹੋ ਜਾਈਏ। ਸ਼ਾਹੀ ਆ ਇੱਕ ਹੁਣ ਮਕਾਇਆ ਸੀ, ਇੱਕ ਮਸਾਂ ਅਸੀਂ ਲੈ ਗਜਰੇਲੇ ਦਾ ਇੱਕ ਹੋਰ ਆ ਗਿਆ। ਤੇ ਆਹ ਪਿਆ ਕਾਰਡ ਤੇ ਆਹ ਗਜਰੇਲੇ ਦਾ ਡੱਬਾ। ਅਸਲ ਵਿੱਚ ਬਾਈ ਰਿਸ਼ਤੇਦਾਰ ਨਹੀਂ ਚਾਹੁੰਦੇ ਵੀ ਪਤਲੇ ਹੋਈਏ, ਮਾੜਾ ਜਿਹਾ ਮਿੱਠਾ ਘਟਾਈ ਦਾ, ਉਦੋਂ ਨੂੰ ਫੇਰ ਕੋਈ ਨਾ ਕੋਈ ਸੱਦਾ ਸੁਨੇਹਾ ਆ ਜਾਂਦਾ। ਮਿਲਦੇ ਆ ਫਿਰ ਆਪਾਂ ਹੁਣ ਨੈਕਸਟ ਪ੍ਰੋਗਰਾਮ 'ਚ। ਠੀਕ ਹੈ ਜੀ, ਇਹੋ ਜਿਹੀਆਂ ਗੱਲਾਂ ਬਾਤਾਂ।